ਬੜਾ ਹਾਲ ਆ ਕਿਸੇ ਦੀ ਪੈਦਲ ਨਹੀਂ ਲੰਘਿਆ ਜਾ ਰਿਹਾਗਾ ਔਰ ਇਹ ਜਿਹੜਾ ਹਾਲ ਆ ਇਹ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਸਮੁੱਚੇ ਪੰਜਾਬ ਦੇ ਵਿੱਚ ਹੀ ਇਹ ਮੁੰਡੀਆਂ ਦੇ ਵਿੱਚ ਆ ਹਾਲ ਆ ਚਾਹੇ ਪਿੰਡਾਂ ਦੇ ਵਿੱਚ ਫੋਕਲ ਪੁਆਇੰਟਾਂ ਤੇ ਚਲੇ ਜਾਓ ਅੱਜ ਸਮੁੱਚਾ ਆੜਤੀਆ ਵਰਗ ਸਾਡਾ ਮਜ਼ਦੂਰ ਭਰਾ ਸਾਡਾ ਕਿਸਾਨ ਭਰਾ ਇਸ ਸਰਕਾਰ ਦੀਆਂ ਨਾਕਾਮੀਆਂ ਤੋਂ ਪਰੇਸ਼ਾਨ ਆ ਦਾ ਮਾਰ ਲੋ ਮਤਲਬ ਕਿ ਸਾਰੀਆਂ ਮੰਡੀ ਕਿਤੇ ਤੁਹਾਨੂੰ ਕਣਕ ਦੀ ਢੇਰੀ ਨਹੀਂ ਦਿਸੂਗੀ ਥੋਰੀਆਂ ਦੀਆਂ ਧਾਂਗਾ ਦਿਸਣਗੀਆਂ ਤੇ ਇਹਦਾ ਕਾਰਨ ਕੀ ਆ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਹਨੇ ਮਜ਼ਦੂਰਾਂ ਨੂੰ ਵੀ ਸਬਜ ਬਾਗ ਦਿਖਾਏ ਆੜਤੀਆਂ ਨੂੰ ਵੀ ਸਬਜ ਬਾਗ ਦਿਖਾਏ ਟਰੱਕਾਂ ਵਾਲਿਆਂ ਨੂੰ ਵੀ ਸਬਜ ਬਾਗ ਦਿਖਾਏ ਸਾਰੇ ਥਾਂ ਤੇ ਬਹੁਤ ਬੁਰਾ ਹਾਲ ਜਿਵੇਂ ਅਸੀਂ ਤਾਂ ਭਗਵੰਤ ਜੀ ਮਾਨ ਨੂੰ ਇਹੀ ਕਹਿੰਨੇ ਆ ਕੋਈ ਬਹੁਤ ਵੱਡੀਆਂ ਗੱਲਾਂ ਕੀਤੀਆਂ ਬਹੁਤ ਜ਼ਿਆਦੀਆਂ ਵੱਡੀਆਂ ਗੱਲਾਂ ਪਰ ਤੁਸੀਂ ਗਰਾਊਂਡ ਲੈਵਲ ਤੇ ਵੇਖ ਲੋ ਲੋਕਾਂ ਦਾ ਤੁਸੀਂ ਕੀ ਹਾਲ ਕਰਤਾ ਹਰੇਕ ਵਰਗ ਅੱਜ ਬਹੁਤ ਪਰੇਸ਼ਾਨ ਹੈ ਚਾਹ ਆੜਤੀਆਂ ਦੀ ਗੱਲ ਕਰ ਲਈਏ ਜ਼ਿੰਮੇਦਾਰ ਵੀ ਜਿਵੇਂ ਪਹਿਲਾਂ ਹੀ ਐਮਐਲਏ ਸਾਹਿਬ ਰੋਜੀ ਜੀ ਨੇ ਦੱਸਿਆ ਕਿ 90% ਕਣਕ ਪਿੰਡਾਂ 'ਚ ਘਰਾਂ 'ਚ ਪਈ ਹੈ ਜਿਹੜੀ ਵਾਈਗੁਰ ਦੀ ਕੀ ਫਤਿਹ ਅੱਜ ਆਪਾਂ ਅਸੀਂ ਸਾਰੇ ਹੀ ਸ਼ਰੋਮਣੀ ਅਕਾਲੀ ਦਲ ਦੀ ਟੀਮ ਸਾਰੇ ਸਾਡੇ ਸ਼ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਜਿਹੜੀ ਆਰਤੀ ਐਸੋਸੀਏਸ਼ਨ ਦੀ ਟੀਮ ਅੱਜ ਅਸੀਂ ਸਾਰੇ ਦੇਖੋ ਮੁਕਸਰ ਮੰਡੀ ਦੇ ਵਿੱਚ ਮਜ਼ਦੂਰ ਖੜੇ ਆ ਸਾਰੇ ਤੁਸੀਂ ਦੂਰ ਤੱਕ ਨਿਗਾਹ ਮਾਰ ਲਓ ਮਤਲਬ ਕਿ ਸਾਰੀਆਂ ਮੰਡੀ ਕਿਤੇ ਤੁਹਾਨੂੰ ਕਣਕ ਦੀ ਢੇਰੀ ਨਹੀਂ ਦਿਸੂਗੀ ਬੋਰੀਆਂ ਦੀਆਂ ਧਾਂਗਾ ਦੇਸਣ ਗਿਆ ਤੇ ਇਹਦਾ ਕਾਰਨ ਕੀ ਆ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਹਨੇ ਮਜ਼ਦੂਰਾਂ ਨੂੰ ਵੀ ਸਬਜ ਬਾਗ ਦਿਖਾਏ ਆੜਤੀਆਂ ਨੂੰ ਵੀ ਸਬਜ ਬਾਗ ਦਿਖਾਏ ਟਰੱਕਾਂ ਵਾਲਿਆਂ ਨੂੰ ਵੀ ਸਬਜ ਬਾਗ ਦਿਖਾਏ ਉਹਨਾਂ ਨੇ ਗੱਲ ਕੀਤੀ ਵੀ ਜੇ ਮਜ਼ਦੂਰ ਆ ਜੋ ਉਹਦੀ ਮਜ਼ਦੂਰੀ 25% ਵਧਾ ਦਿੱਤੀ ਜਾਊਗੀ ਵੀ ਬੋਰੀ ਪਿੱਛੇ 2 ਰੁਪਏ ਦਵਾਂਗੇ ਤੇ ਵਧਾਈ ਕਿੰਨੀ ਆ 4 ਪੈਸੇ ਉਹੀ ਲਾਲਚ ਟਰੱਕਾਂ ਵਾਲਿਆਂ ਨੂੰ ਉਹੀ ਲਾਲਚ ਆੜਤੀਆਂ ਨੂੰ ਤੇ ਅੱਜ ਹਾਲਾਤ ਦੇਖ ਲਓ ਹਜੇ ਤਾਂ ਜੇ ਕਿਤੇ بارش ਪੈ ਗਈ ਤਾਂ ਇਸ ਤੋਂ ਵੀ ਬੱਦਰ ਹਾਲਾਤ ਹੋ ਜਾਣਗੇ ਤੇ ਜੇ ਅਸੀਂ ਪਿਛਲੇ 5 ਦਿਨਾਂ ਤੋਂ ਪਿੰਡਾਂ ਦੇ ਵਿੱਚ ਇਲੈਕਸ਼ਨ ਕਰਕੇ ਫਿਰ ਰਹੇ ਆ ਤੇ ਮੈਨੂੰ ਲੱਗਦਾ ਵੀ 90% ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਢੇਰੀਆਂ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਜੇ ਪੁੱਛੀਏ ਵੀ ਕਣ ਕਿਥੇ ਕਿਉਂ ਰੱਖੀ ਤੇ ਕਹਿੰਦੇ ਵੀ ਮੰਡੀ ਦੇ ਵਿੱਚ ਥਾ ਹੈ ਨਹੀਂ ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਮੁੱਖ ਮੰਤਰੀ ਜੀ ਨੂੰ ਕਿਉਂਕਿ ਅੱਗੇ ਉਹ ਕਹਿੰਦੇ ਹੁੰਦੇ ਸੀਗੇ ਵੀ ਆ ਵੱਡੇ ਲੋਕ ਜਾਜਾਂ ਤੋਂ ਉੱਡ ਕੇ ਜਾਂਦੇ ਇਹਨਾਂ ਨੂੰ ਚੁੱਲਿਆਂ 'ਚ ਅੱਗ ਦਾ ਪਤਾ ਨਹੀਂ ਲੱਗਦਾ ਤੇ ਅੱਜ ਭਗਵੰਤ ਮਾਨ ਜੀ ਕਿਰਪਾ ਕਰਕੇ ਮੁਖਸਰ ਮੰਡੀ 'ਚ ਆਜੋ ਜਹਾਜ਼ ਤੇ ਨਾ ਆਇਓ ਗੱਡੀ ਤੇ ਆਇਓ ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਚਿਰ 'ਚ ਪਹੁੰਚਦੇ ਹੋ ਜੋ ਹਾਲਾਤ ਮੰਡੀ ਦੇ ਬਣੇ ਪਏ ਆ ਅਸੀਂ 1-2 ਦਿਨ ਦਾ ਅਲਟੀਮੇਟਮ ਦਿੰਨੇ ਆ ਜੇ ਆ ਇਥੋਂ ਬੋਰੀਆਂ ਜਾਂ ਮੰਡੀ ਖਾਲੀ ਨਾ ਹੋਈ ਤਾਂ ਫਿਰ ਅਸੀਂ ਡੀਸੀ ਸਾਹਿਬ ਦਾ ਸੈਕਟਰੀ ਮਾਰਕੀਟ ਕਮੇਟੀ ਦਾ ਲੋਕਲ ਐਮਐਲਏ ਦਾ ਸਾਰਿਆਂ ਦਾ ਘਰਾਓ ਕਰਾਂਗੇ ਤੇ ਕਿਸਾਨ ਤੇ ਮਜ਼ਦੂਰ ਤੇ ਆੜਤੀਏ ਦੇ ਨਾਲ ਪੂਰੇ ਦਮਖੰਦ ਦੇ ਨਾਲ ਖੜਾਂਗੇ ਆਹੀ ਸਾਡੀ ਬੇਨਤੀ ਆ ਭਗਵੰਤ ਮਾਨ ਜੀ ਨੂੰ ਵੀ ਆ ਸਾਡੀ ਮੰਡੀ ਜਲਦੀ ਤੋਂ ਜਲਦੀ ਖਾਲੀ ਕਰਾਈ ਜਾਵੇ ਕਿਉਂਕਿ ਜੇ ਅਸੀਂ ਐਮਐਲਏ ਦੀ ਗੱਲ ਕਰੀਏ ਜਾਂ ਮੰਤਰੀ ਦੀ ਗੱਲ ਕਰੀਏ ਮੈਨੂੰ ਲੱਗਦਾ ਇਹਨਾਂ ਦੇ ਵਿਚਾਰਿਆਂ ਦੇ ਵਸਦਾ ਰੋਗ ਨਹੀਂ ਸੋ ਇਸ ਕਰਕੇ ਅੱਜ ਸਾਰੀ ਟੀਮ ਖੜੀ ਆ ਆਰਤੀਏ ਵੀ ਖੜੇ ਆ ਮਜ਼ਦੂਰ ਵੀ ਖੜੇ ਆ ਸ਼ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਖੜੀ ਆ ਤੇ ਅਸੀਂ ਆਹੀ ਬੇਨਤੀ ਕਰਦੇ ਆ ਵੀ ਮੰਡੀ ਜਲਦੀ ਤੋਂ ਜਲਦੀ ਖਾਲੀ ਕਰਾਈ ਜਾਵੇ ਪ੍ਰੈਸ ਵਾਲਿਆਂ ਨੂੰ ਬੇਨਤੀ ਕਰਦਾ ਵੀ ਆ ਪਿੱਛੇ ਦੇਖੋ ਕ੍ਰੇਟ ਆ ਰਹੇ ਆ ਤੇ ਕ੍ਰੇਟ ਕਿਉਂ ਆ ਰਹੇ ਆ ਕਿਉਂਕਿ ਇਹਨਾਂ ਨੇ ਸਟੈਗ ਲਾਉਣੇ ਆ ਧਾਂਗਾ ਲਾਉਣੀਆਂ ਤੇ ਕਿਉਂਕਿ ਜਿਹੜੇ ਸਰਕਾਰ ਦੇ ਨਮਾਇंदे ਆ ਚਾਹੇ ਛੋਟੇ ਤੋਂ ਵੱਡਾ ਲੈ ਕੇ ਹਰ ਥਾਂ ਆਪਦੀ ਦਸੀ ਪੰਜੀ ਰੱਖ ਰਹੇ ਆ ਜਿਹੜਾ ਕਿ ਅੱਜ ਤੱਕ ਕਦੀ ਹੋਇਆ ਹੀ ਨਹੀਂ ਸੀ ਤੇ ਉਹ ਉਸ ਕਰਕੇ ਹਰ ਪਾਸੇ ਜਿਵੇਂ ਕਹਿ ਲੋ ਵੀ ਮਹਿੰਗਾ ਸੌਦਾ ਵਿਖ ਰਿਹਾ ਏ ਸਰਕਾਰ ਦੇ ਵਿੱਚ ਹਰ ਇੱਕ ਬੰਦੇ ਤੋਂ ਪੈਸੇ ਮੰਗ ਰਿਹਾ ਹਰ ਇੱਕ ਤੋਂ ਮਤਲਬ ਕਿ ਜੇ ਟਰੱਕਾਂ ਵਾਲੇ ਆਉਂਦਾ ਤੋਂ ਹਿੱਸਾ ਮੰਗ ਰਿਹਾ ਜੇ ਲੇਬਰ ਤੋਂ ਤਾਂ ਹਿੱਸਾ ਮੰਗ ਰਿਹਾ ਜੇ ਕਿ ਕੈਲੋ ਆਹਾ ਆਰਤੀਆਂ ਤੋਂ ਤਾਂ ਹਿੱਸਾ ਮੰਗ ਰਹੇ ਆ ਤੇ ਆ ਜਦ ਹਿੱਸੇ ਵੰਡਣ ਲੱਗ ਪਏ ਤਾਂ ਫਿਰ ਇਹਨਾਂ ਦੀ ਤਾਂ ਸਰਕਾਰ ਕਹਿੰਦੀ ਸੀ ਬੜੀ ਸਾਫ਼ ਸੁਥਰੀ ਆ ਜੀ ਬੜੀ ਕ腐ਪਸ਼ਨ ਫਰੀ ਸਰਕਾਰ ਆ ਜੀ ਤੇ ਹੁਣ ਕਿੱਥੇ ਗਈ ਆਗੇ ਭਗਵੰਤ ਮਾਨ ਜੀ ਚੈੱਕ ਕਰ ਲੈਣ ਵੀ ਜਿਹੜੀ ਕ腐ਪਸ਼ਨ ਲੋਕਲ ਲੈਵਲ ਤੇ ਹੋ ਰਹੀ ਆ ਜੇ ਆਹ ਕ腐ਪਸ਼ਨ ਨਾ ਹੁੰਦੀ ਹੋਵੇ ਤਾਂ ਅੱਜ ਇੱਕ ਬੋਰੀ ਵੀ ਮੰਡੀ ਚ ਨਹੀਂ ਸੀ ਰਹਿਣੀ ਸੋ ਇਸ ਕਰਕੇ ਮੇਰੀ ਬੇਨਤੀ ਆ ਸਰਕਾਰ ਨੂੰ ਆਪ ਧਿਆਨ ਨਾਲ ਨਿਗਾਹ ਰੱਖ ਕੇ ਆਹ ਮੰਡੀ ਖਾਲੀ ਕਰਾਈ ਜੀ ਅਸੀਂ ਜੀਰੀ ਮੁਖਸਰ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ। ਲਿਫਟਿੰਗ ਦਾ ਇੰਨਾ ਭੈੜਾ ਹਾਲ ਆ ਕਿਸੇ ਦੀ ਪੈਦਲ ਨਹੀਂ ਲੰਘਿਆ ਜਾ ਰਿਹਾਗਾ। ਔਰ ਇਹ ਜਿਹੜਾ ਹਾਲ ਆ ਇਹ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਸਮੁੱਚੇ ਪੰਜਾਬ ਦੇ ਵਿੱਚ ਹੀ ਇਹ ਮੰਡੀਆਂ ਦੇ ਵਿੱਚ ਆ ਹਾਲਾ ਚਾਹੇ ਪਿੰਡਾਂ ਦੇ ਵਿੱਚ ਫੋਕਲ ਪੁਆਇੰਟਾਂ ਤੇ ਚਲੇ ਜਾਓ। ਅੱਜ ਸਮੁੱਚਾ ਆੜਤੀਆ ਵਰਗ ਸਾਡਾ ਮਜ਼ਦੂਰ ਭਰਾ ਸਾਡਾ ਕਿਸਾਨ ਭਰਾ ਇਸ ਸਰਕਾਰ ਦੀਆਂ ਨਕਾਮੀਆਂ ਤੋਂ ਪਰੇਸ਼ਾਨ ਆ। ਸੋ ਭਗਵੰਤ ਮਾਨ ਜੀ ਨੇ ਜਿਹੜੇ ਬਹੁਤ ਵੱਡੇ ਝੂਠ ਮਾਰੇ ਸੀ ਅੱਜ ਉਹ ਸਾਰਾ ਕੁਝ ਬਿੱਲੀ ਥੈਲੇ ਚੋਂ ਬਾਹਰ ਆ ਚੁੱਕੀ ਆ ਕਿ ਇਹਨਾਂ ਨੂੰ ਨਾ ਤਾਂ ਕੰਮ ਕਰਨਾ ਆਉਂਦਾ ਨਾ ਇਹਨਾਂ ਦੇ ਕੰਮ ਕਰਨ 'ਚ ਇਹਨਾਂ 'ਚ ਜਜ਼ਬਾ ਅੱਜ ਸਮੁੱਚਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਰਿਹਾ ਕਿ ਅੱਜ ਤੱਕ ਕਦੇ ਅਓ ਜੀਆਂ ਤਕਲੀਫਾਂ ਨਹੀਂ ਆਈਆਂ ਸੀ ਜਿਹੜੀਆਂ ਤਕਲੀਫਾਂ ਚੋਂ ਅੱਜ ਪੰਜਾਬ ਦਾ ਹਰ ਵਰਗ ਗੁਜ਼ਰ ਚੁੱਕਿਆ ਸੋ ਜੇ ਇੱਕ ਦੋ ਦਿਨਾਂ ਦੇ ਵਿੱਚ ਨਾ ਇਹ ਇਹਦਾ ਹੱਲ ਕੀਤਾ ਗਿਆ ਤਾਂ ਜੋ ਵੀ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਅਸੀਂ ਲੋਕਾਂ ਦੀਆਂ ਪਾਰਟੀਆਂ ਤੇ ਲੋਕਾਂ ਦੇ ਵਿੱਚ ਖੜਾਂਗੇ ਔਰ ਵੱਡਾ ਕੋਈ ਪ੍ਰੋਗਰਾਮ ਨਹੀਂ ਕਿ ਅਸੀਂ ਜਿਵੇਂ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਡੀਆਂ ਮਲੋਟ ਦੀਆਂ ਲੰਬੀ ਦੀਆਂ ਬਟਿੰਡੇ ਦੀਆਂ ਕੱਡੀਆਂ ਉਸੇ ਤਰ੍ਹਾਂ ਅਸੀਂ ਸਾਰੇ ਲੋਕਾਂ ਨਾਲ ਲੈ ਕੇ ਚੱਲਾਂਗੇ ਤੇ ਵੱਡਾ ਸੰਘਰਸ਼ ਰਭਾਂਗੇ ਬਹੁਤ ਬਹੁਤ ਧੰਨਵਾਦ ਮੰਡੀ ਦੇ ਵਿੱਚ ਕਿਤੇ ਲੰਘਣ ਦਾ ਥਾਂ ਹੈ ਨਹੀਂਗੀ ਹਰੇਕ ਥਾਂ ਤੇ ਬੋਰੀਆਂ ਦੇ ਢੇਰ ਔਰ ਲਿਫਟਿੰਗ ਦਾ ਇੰਨਾ ਬੁਰਾ ਹਾਲ ਆ ਕਿ ਪੁੱਛੋ ਨਾ ਇਸ ਤੋਂ ਪਹਿਲਾਂ ਮੈਂ ਮੰਡੀ ਬਰੂਵਾਲੀ ਜਾ ਕੇ ਆਇਆ ਹਾਂ ਉੱਥੇ ਇਲੈਕਸ਼ਨ ਦੇ ਸਬੰਧ ਵਿੱਚ ਫਿਰ ਰਹੇ ਸੀ ਉੱਥੇ ਵੀ ਤੁਰ ਕੇ ਲੰਘਣਾ ਪੈਂਦਾ ਸਾਰੇ ਥਾਂ ਤੇ ਬਹੁਤ ਬੁਰਾ ਹਾਲ ਹੈ ਜਿਵੇਂ ਅਸੀਂ ਤਾਂ ਭਗਵੰਤ ਮਾਨ ਨੂੰ ਇਹੀ ਕਹਿੰਨੇ ਆ ਵੀ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ ਬਹੁਤ ਜਿਆਦੀਆਂ ਵੱਡੀਆਂ ਗੱਲਾਂ ਪਰ ਤੁਸੀਂ ਗਰਾਊਂਡ ਲੈਵਲ ਤੇ ਵੇਖ ਲਓ ਲੋਕਾਂ ਦਾ ਤੁਸੀਂ ਕੀ ਹਾਲ ਕਰਤਾ ਹਰੇਕ ਵਰਗਾ ਜੀ ਬਹੁਤ ਪਰੇਸ਼ਾਨ ਹਾਲਾਤ ਤਾਂ ਦੇਖ ਹੀ ਚੁੱਕੇ ਐ ਐਮਐਲਏ ਸਾਹਿਬ ਸਭ ਮੰਡੀ ਦਾ ਬਹੁਤ ਪੈੜਾ ਹਾਲ ਹੈ ਸਾਡੀ ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਨੂੰ ਵੀ ਇਹ ਬੋਰੀਆਂ ਦਾ ਇਥੋਂ ਚੁਕਵਾਈਆਂ ਜਾਣ ਤਾਂ ਕਿ ਜਿਹੜਾ ਕੀ ਜ਼ਿੰਮੇਦਾਰ ਆਪਦਾ ਮਾਲ ਜਿਹੜਾ ਮੁੜ ਕੇ ਲਿਆ ਕੇ ਇੱਥੇ ਹੋਰ ਜਿਹੜਾ ਮਾਲ ਪਿਆ ਘਰਾਂ ਚ ਉਠੇਰੀ ਹੋ ਸਕੇ ਤੇ ਆੜਤ ਜਾਂਦਾ ਜਿਹੜਾ ਜ਼ਿੰਮੇਵਾਰੀ ਉਹ ਹੋ ਮੁਕਤ ਹੋ ਸਕਣ ਦੂਜੀ ਗੱਲ ਹੁਣ ਸਾਨੂੰ ਸਾਨੂੰ ਇੱਥੇ 3 ਰੁਪਏ ਗੱਟਾ ਦਾ ਜੀ ਸਾਨੂੰ ਸਟਾਕ ਜਿਹੜਾ ਅਸੀਂ ਸਟਾਕ ਲਵਾਉਣੇ ਆ ਉਹਦਾ ਸਾਨੂੰ ਦੇਣਾ ਪੈ ਰਿਹਾ ਠੀਕ ਹੈ ਚੋਰੀ ਦਾ ਇੱਥੇ ਇੰਨਾ ਜੀ ਸਾਡੇ ਆ ਪਿਛਲੇ ਫੜ ਦੇ ਵਿੱਚੋਂ 300 ਗੱਟਾ ਰਾਤ ਹੀ ਚੋਰੀ ਹੋ ਗਿਆ ਜਿਹੜਾ ਕੀ ਉਹਦਾ ਹੁਣ ਕੀ ਪਤਾ ਵੀ ਕੀ ਹੋਊਗਾ ਉਹਦਾ ਮਾਲ ਹੁਣ ਕਾਹਦਾ ਮੁੜਨਾ ਠੀਕ ਹੈ ਨਾ ਸਾਡੀ ਤਾਂ ਹੱਥ ਪਾਣ ਕੇ ਬੇਨਤੀ ਹੈ ਵੀ ਇਹਨੂੰ ਭਾਈ ਛੇਤੀ ਤੋਂ ਛੇਤੀ ਇਹਦਾ ਹੱਲ ਕਰਕੇ ਦਿਨ ਚੁਕਵਾਇਆ